ਪਹਿਲਾਂ ਤਾਂ ਪੂਰੀ ਸਾਥ ਸੰਗਤ ਨੂੰ ਬਾਬਾ ਜੀ ਦੇ ਵਿਆਹ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਦੂਜੀ ਮੇਰੀ ਰਿਕਵੈਸਟ ਆ ਅਪੀਲ ਆ ਕਿ ਸਾਥ ਸੰਗਤ ਖੁਮਮਾ ਆ ਕੇ ਇਹ ਬੂਰਪੁਰੋ ਅਜੇ ਆਪਣਾ ਵਿਆਹਪੁਰਵ ਚ ਆਪਣਾ ਵੇਖਣ ਆਵੇ ਤੇ ਗੁਰੂ ਘਰ ਦੀਆਂ ਪੂਜੀਆਂ ਪ੍ਰਾਪਤ ਕਰੇ ਤੇ ਇੱਕ ਆਮ ਪ੍ਰੋਬਲਮ ਜਿਹੜੀ ਦੇਖਣ ਨੂੰ ਆਂਦੀ ਹੈ ਬਟਾਲਾ ਸ਼ਹਿਰ ਦੀ ਟ੍ਰੈਫਿਕ ਦੀ ਉਸ ਨੂੰ ਅੱਜ ਅਸੀਂ ਲੈ ਕੇ ਜਿਹੜੇ ਇਹ ਸੜਕਾਂ ਤੇ ਜਾਂ ਜਿਹੜੇ ਚੌਕ ਨੇ ਉਹਨਾਂ ਬਾਰੇ ਜਿਹੜੇ ਟ੍ਰੈਫਿਕ ਦੇ ਐਕਸਪਰਟ ਨੇ ਪੰਜਾਬ ਗਵਰਨਮੈਂਟ ਦੇ ਟ੍ਰੈਫਿਕ ਡਵਾਈਜ਼ਰ ਨੇ ਉਹਨਾਂ ਨੂੰ ਐਸਰਪੀ ਸਾਹਿਬ ਦੇ ਇਛਾ ਅਦੇਸ਼ ਤੇ ਉਹਨਾਂ ਨੂੰ ਰਿਕਵੈਸਟ ਕਰਕੇ ਅਸੀਂ ਬਟਾਲੇ ਬੁਲਾਇਆ ਤੇ ਉਹ ਐਸਰਪੀ ਦੀ ਦਿਸ਼ਾ ਨਾਸ ਤੇ ਅਸੀਂ ਅੱਜ ਰੋਡ ਟੂ ਰੋਡ ਜਾਂ ਜਿਹੜੇ ਜਿਹੜੇ ਰਸ਼ ਵਾਲੇ ਏਰੀਆ ਨੇ ਉਹਨਾਂ ਜਾ ਰਹੇ ਆ ਉਹ ਆਪਣੇ ਜਿਹੜੇ ਉਹਨਾਂ ਦਾ ਇਨਸਟਰੂਮੈਂਟ ਹੈ ਡਰੋਨ ਡਰੋਨ ਦੇ ਰਾਈ ਉਹ ਸਾਰੇ ਜਿਹੜੇ ਸਾਡੇ ਸੜਕਾਂ ਚੌਕ ਉਹਦਾ ਨਰਸਸ ਕਰ ਰਹੇ ਨੇ ਉਹਦਾ ਉਹ ਨਿਰੀਖਣ ਕਰ ਰਹੇ ਨੇ ਉਹਨਾਂ ਦਾ ਐਕਸਪਰਟ ਹੀ ਰੱਖਣਗੇ ਜਿਵੇਂ ਕਿ ਕੋਈ ਐਨਫੋਰਸਮੈਂਟ ਕਰਨੀ ਹੋਈ ਉਹ ਤੁਹਾਡੇ ਸਬੰਧਤਕਾਰ ਨੂੰ ਹੋਵੇਗਾ ਉਹ ਅਸੀਂ ਕਰਾਂਗੇ ਜਾਂ ਕੋਈ ਇੰਜੀਨੀਅਰ ਦਾ ਕੰਮ ਹੋਇਆ ਜਾਂ ਉਹਦੇ ਕੋਈ ਜਿਵੇਂ ਪੀਲੀ ਲਾਈਨ ਲਾਉਣ ਵਾਲਾ ਕੰਮ ਹੋ ਗਿਆ ਵਾਈਟ ਲਾਈਨ ਲਾਉਣ ਵਾਲਾ ਕੰਮ ਹੋ ਗਿਆ ਜਾਂ ਕੋਈ ਲਾਈਟਰ ਲਾਉਣ ਵਾਲਾ ਕੰਮ ਹੋ ਗਿਆ ਜਾਂ ਕੋਈ ਚੌਂਕ ਖੁੱਲਾ ਕਰਨ ਵਾਲਾ ਕੰਮ ਹੋ ਗਿਆ ਜਿਹੜਾ ਉਹ ਜਰਾ ਆਂਦਾ ਇੰਜੀਨੀਅਰਿੰਗ ਦੇ ਪਾਰਟ ਜਾਂਦਾ ਉਹਦੇ ਬਾਰੇ ਉਹ ਆਪਣੀ ਸਪਰਟੀ ਰੱਖਦੇ ਹਨਗੇ ਉਹਦੇ ਬਾਬਤ ਉਹਾਨੂੰ ਉਹਦੇ ਬਾਬਤ ਉਹਦੇ ਰਿਕਵੈਸਟ ਉਹਦੇ ਮੁਤਾਬਕ ਅਸੀਂ ਆਪਣੇ ਐਸਪੀ ਸਾਹਿਬ ਥਰੂ ਉਹਨਾਂ ਨੂੰ ਲਿਖੇ ਭੇਜਾਂਗੇ ਉਹਨਾਂ ਨੂੰ ਰਿਕਵੈਸਟ ਕਰਾਂਗੇ ਸਬੰਧਤ ਡਿਪਾਰਟਮੈਂਟ ਨੂੰ ਤਾਂ ਕਿ ਚੌਂ ਖੁੱਲੇ ਹੋਣ ਉਹ ਆਪਣੇ ਉਦਬਾਬਕ ਟ੍ਰੈਫਿਕ ਮੁਤਾਬਕ ਉਹ ਚੌਂ ਖਰੇ ਤਿਆਰ ਹੋਣ ਜੇ ਆਉਣ ਵਾਲੀ ਜੇ ਟ੍ਰੈਫਿਕ ਦੀ ਸਮੱਸਿਆ ਦੂਰ ਹੋਵੇ ਤਾਂ ਆਮ ਪਬਲਿਕ ਜੇ ਟ੍ਰੈਫਿਕ ਦੀ ਜਿਹੜੀ ਸਮੱਸਿਆ ਤੋਂ निजात ਮਿਲੇ ਸਰ ਆਪਣਾ ਨਾਮ ਹੋਟਾ ਜੀ ਮੈਂ ਨਵਦੀਪ ਅਸੀਜਾ ਮੈਂ ਟ੍ਰੈਫਿਕ ਸਲਾਹਕਾਰ ਪੰਜਾਬ ਦਾ ਅੱਜ ਬਟਾਲੇ ਦੀ ਟ੍ਰੈਫਿਕ ਚ ਕੀ ਦੇਖਿਆ ਆ ਕੇ ਪ੍ਰਾਇਮਰੀ ਤੌਰ ਤੇ ਜੀ ਦਾ ਹੱਲ ਹੋਏਗਾ ਦੇਖੋ ਜਿਸ ਤਰ੍ਹਾਂ ਬਾਕੀ ਪੰਜਾਬ ਦੇ ਸ਼ਹਿਰਾਂ ਦਾ ਟ੍ਰੈਫਿਕ ਹੈ ਉਸ ਤਰ੍ਹਾਂ ਹੀ ਬਟਾਲੇ ਦਾ ਟ੍ਰੈਫਿਕ ਹੈ ਕੁਝ ਇਥੋਂ ਦੀਆਂ ਸਮੱਸਿਆਵਾਂ ਥੋੜੀਆਂ ਅਲੱਗ ਪਾਈਆਂ ਗਈਆਂ ਆ ਈ ਖਾਸ ਕਰਕੇ ਚੌਂਕਾਂ ਦੀ ਬੰਤਰ ਬਹੁਤ ਖੁੱਲੇ ਤੇ ਬੜੇ ਖੁੱਲੀਆਂ ਸੜਕਾਂ ਨੇ ਲੇਕਿਨ ਐਨਕ੍ਰੋਚਮੈਂਟ ਹੋਣ ਕਰਕੇ ਔਰ ਬੇਤਰਤੀਬੀ ਪਾਰਕਿੰਗ ਜਿਹੜੀ ਖਾਸ ਕਰਕੇ ਚੌਂਕਾਂ ਦੇ ਨੇੜੇ ਮਿਲੀ ਉਸ ਦੇ ਕਰਕੇ ਕੀ ਹੋ ਰਿਹਾ ਕਿ ਸਾਡੀ ਮੂਵਮੈਂਟ ਹੈ ਜਿਹੜੀ ਗੱਡੀਆਂ ਦੀ ਉਹ ਫ੍ਰੀ ਫਲੋ ਨਹੀਂ ਹੋ ਰਹੀ ਉਹ ਇੱਕ ਦੂਸਰੇ ਦੇ ਵਿੱਚ ਆਪਸ ਦੇ ਵਿੱਚ ਕਨਫਲਿਕਟ ਹੋ ਰਹੇ ਨੇ ਸੋ ਉਹ ਫਿਲਹਾਲ ਤਾਂ ਜੋ ਪੁਲਿਸ ਦੇ ਦਾਇਰੇ ਦੇ ਵਿੱਚ ਆਂਦਾ ਉਹਨਾਂ ਨੂੰ ਉਸ ਦੇ ਸਬੰਧਿਤ ਕੁਝ ਅਸੀਂ ਇਮੀਡੀਏਟਲੀ ਉਹਨਾਂ ਨੂੰ ਦੱਸਿਆ ਗਿਆ ਹੈ ਔਰ ਆਉਣ ਵਾਲੇ ਸਮੇਂ 'ਚ ਹੋਰ 5-10 ਦਿਨਾਂ 'ਚ ਇੱਕ ਰਿਪੋਰਟ ਬਣਾ ਕੇ ਅਸੀਂ ਦੇ ਦਾਂਗੇ ਜੋ ਪੁਲਿਸ ਦੇ ਕਰਨ ਵਾਲੇ ਕੰਮ ਨੇ ਲੇਕਿਨ ਇਹਦੇ ਵਿੱਚ ਮੇਜਰ ਜਿਹੜਾ ਪਤਾ ਲੱਗਿਆ ਕਿ ਵੀ 30 60 70% ਹੈ ਜਿਹੜਾ ਇੰਜੀਨੀਅਰਿੰਗ ਦਾ ਕੰਮ ਹੈ ਜਿਵੇਂ ਕਾਰਪੋਰੇਸ਼ਨ ਜਾਂ ਪੀਡਬਲਡੀ ਕਿ ਚੌਂਕਾਂ ਦੀ ਬਣਤਰ ਤੇ ਬਨਾਵਟ ਨੂੰ ਠੀਕ ਕਰਨਾ ਹੈ ਜਿੰਦੇ ਨਾਲ ਜ਼ਰੂਰੀ ਨਹੀਂ ਕਿਉਂਕਿ ਪੁਲਿਸ ਮੈਨ ਖੜਾ ਹੋ ਕੇ ਅਗਰ ਟ੍ਰੈਫਿਕ ਸਜਾ ਰਿਹਾ ਹੈ ਤਾਂ ਇੱਕ ਬਹੁਤ ਔਖਾ ਤੇ ਮਹਿੰਗਾ ਤਰੀਕਾ ਹੈ ਸੋ ਜੇਕਰ ਵਾਸ ਸਟਾਉਕ ਦੀ ਬੰਦਤਰ ਹੀ ਠੀਕ ਕਰ ਦਾਂਗੇ ਤਾਂ ਟ੍ਰੈਫਿਕ ਹਮੇਸ਼ਾ 24 ਘੰਟੇ ਆਪੇ ਹੀ ਸੁਚਾਰੂ ਢੰਗ ਤੇ ਚੱਲਦਾ ਰਹੇਗਾ। ਸੋ ਸਾਡੀ ਲੌਂਗ ਟਰਮ ਦੇ ਵਿੱਚ ਇਹੀ ਤਜਵੀਜ਼ ਰਹੇਗੀ ਤੋਂ ਉਹਦੇ ਕੁਝ ਅਸੀਂ ਡਰਾਇੰਗਸ ਆਪਣੇ ਵੱਲੋਂ ਜਿਹੜੇ ਮੇਜਰ ਚੌਂਕ ਨੇ ਉਹਨਾਂ ਦੇ ਜੋ ਸਾਨੂੰ ਮਾਨਯੋਗ ਐਸਐਸਪੀ ਬਟਾਲਾ ਔਰ ਡੀਐਸਪੀ ਟ੍ਰੈਫਿਕ ਵੱਲੋਂ ਦਿੱਤੇ ਗਏ ਨੇ ਅਸੀਂ ਉਹਨਾਂ ਨੂੰ ਠੀਕ ਕਰਨ ਜਾ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਜਿੱਥੇ ਦੁਰਘਟਨਾਵਾਂ ਵੀ ਨਾ ਹੋਣ ਔਰ ਟ੍ਰੈਫਿਕ ਵੀ ਸਹੀ ਚੱਲਦਾ ਰਹੇ ਉਹਦੇ ਉੱਪਰ ਅਸੀਂ ਕੰਮ